ਵਾਹਿਗੁਰੂ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਅੱਜ ਰੜਕਣ ਲੱਗੇ ਹਾਂ ਜੀ ਮਲਾਈ। ਇੱਕ ਹਫ਼ਤਾ ਪਹਿਲਾਂ ਰਿੜਕੀ ਸੀ ਜੀ, ਹਫ਼ਤੇ ਦੀ ਆਪਣੀ ਮਲਾਈ ਆਪਾਂ ਇਕੱਠੀ ਕਰ ਲੈਂਦੇ ਹਾਂ। ਤੇ ਚਲੋ ਜੀ, ਆਪਾਂ ਰੜਕਦੇ ਹਾਂ। ਕਈ ਵਾਰੀ ਜੀ ਦੋ ਕੌਲੇ ਭਰ ਜਾਂਦੇ ਨੇ ਜੇ ਨਾ ਰੜਕੀ, ਫਿਰ ਉਹ ਦੋ ਵਾਰੀ ਚ ਕਰਕੇ ਰੜਕਣੀ ਪੈਂਦੀ। ਆਪਾਂ ਸੋਚਿਆ ਵੀ ਚਲੋ ਅੱਜ ਇੱਕ ਹੀ ਡੋਂਗਾ ਹੋਇਆ, ਆਪਾਂ ਉਹੀ ਰੜਕ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਐਨ ਨੋਰਮਲ ਪਾਣੀ। ਗਰਮੀ ਹੋਵੇ ਜ਼ਿਆਦਾ ਫਿਰ ਆਪਾਂ ਠੰਡਾ ਪਾਣੀ ਪਾ ਲੈਂਦੇ ਹਾਂ ਜੀ। ਤੇ ਹੁਣ ਮੌਸਮ ਥੋੜ੍ਹਾ ਜਿਹਾ ਤੁਹਾਨੂੰ ਪਤਾ ਹੀ ਹੈ ਜੀ ਚੇਂਜ ਹੋ ਗਿਆ, ਠੰਡੇ ਪਾਣੀ ਦੀ ਲੋੜ ਨਹੀਂ। ਆਪਾਂ ਜੀ ਚੰਗੀ ਤਰ੍ਹਾਂ ਚਮਚਾ ਫੇਰ ਕੇ ਨਾ ਸਾਰੀ ਮਲਾਈ ਹੈ ਜਿਹੜੀ ਉਤਾਰ ਲਾਂਗੇ। ਆਪਾਂ ਇਹਦੇ ਵਿੱਚ ਹੋਰ ਪਾਣੀ ਐਡ ਕਰ ਲਾਂਗੇ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਲਾਉਂਦੇ ਹਾਂ ਮਧਾਣੀ। ਲਓ ਜੀ, ਮਧਾਣੀ ਆਪਾਂ ਨੇ ਲਾਤੀ। ਲਓ ਜੀ, ਆਪਾਂ ਮਧਾਣੀ ਕਰਦੇ ਹਾਂ ਜੀ ਬੰਦ। ਉੱਪਰੋਂ ਵੀ ਕੱਢ ਦਿੰਦੇ ਹਾਂ ਪਲੱਗ, ਦੇਖਦੇ ਹਾਂ ਜੀ। ਲਓ ਜੀ, ਆਪਣਾ ਮੱਖਣ ਆ ਗਿਆ ਬਹੁਤ ਵਧੀਆ। ਹੁਣ ਆਪਾਂ ਇਹਨੂੰ ਕੱਢ ਲਾਂਗੇ ਇੱਕ ਭਾਂਡੇ ਦੇ ਵਿੱਚ। ਜਿਹੜਾ ਗਰਮ ਕਰਨਾ ਉਹ ਅਲੱਗ ਪਾ ਲਾਂਗੇ ਤੇ ਖਾਣ ਵਾਸਤੇ ਰੱਖਣਾ ਜੀ ਉਹ ਅਲੱਗ ਪਾ ਲਾਂਗੇ ਜੀ। ਪਿਛਲੀ ਵਾਰੀ ਆਪਣੇ ਦੋ ਤਿੰਨ ਕੌਲੇ ਇਕੱਠੇ, ਤਿੰਨ ਕੌਲੇ ਇਕੱਠੇ ਹੋ ਗਏ ਸੀਗੇ ਜੀ। ਤਿੰਨ ਕੌਲੇ ਚਾਰ ਵਾਰੀ ਕਰਕੇ ਰਿੜਕੇ।
ਤੇ ਫਿਰ ਆਪਾਂ ਨੇ ਬਣਾ ਲਿਆ ਸੀ ਘਿਓ ਗਰਮ ਕਰਕੇ। ਹੁਣ ਆਪਾਂ ਕੱਢਦੇ ਹਾਂ ਜੀ ਮੱਖਣ। ਹਾਂਜੀ, ਸਵੇਰ ਦਾ ਟਾਈਮ ਹੈ ਜੀ, ਜਿੰਨੀ ਦੇਰ ਆਪਣੀ ਮਧਾਣੀ ਲੱਗੀ ਸੀ ਤੇ ਆਪਣੀ ਮਲਾਈ ਰਿੜਕਣ ਦੀ, ਨਾਲ ਦੀ ਨਾਲ ਆਪਾਂ ਨੇ ਆਟਾ ਗੁੰਨ ਕੇ ਕਰ ਲਿਆ ਤਿਆਰ। ਤੇ ਹੁਣ ਆਪਾਂ ਮੱਖਣ ਕੱਢ ਲੈਂਦੇ ਹਾਂ ਜੀ। ਲਓ ਜੀ, ਮੱਖਣ ਆਪਾਂ ਨੇ ਕੱਢ ਲਿਆ, ਕੱਢ ਕੇ ਆਪਣਾ ਤਿਆਰ ਆ।
ਰੁਪਏ ਰੱਖ ਲਿਆ ਕਰੋ।
ਲਓ ਜੀ, ਗੈਸ ਆਪਾਂ ਨੇ ਕਰ ਲਿਆ। ਮੱਕੀ ਦੀ ਰੋਟੀ ਨਾਲ, ਜਿਵੇਂ ਮੂਲੀਆਂ ਵਾਲੀ ਹੋ ਗਈ ਨਾ, ਮੇਥੀ ਮੇਥੀ ਵਾਲੀ ਰੋਟੀਆਂ ਹੋ ਗਈਆਂ, ਉਹਨਾਂ ਨਾਲ ਮੱਖਣੀ ਵਧੀਆ ਲੱਗਦੀ ਹੈ। ਸਾਗ ਦੇ ਵਿੱਚ, ਗਾਜਰਾਂ ਗੋਭੀ ਦੀ ਸਬਜ਼ੀ 'ਚ ਪਾਈ ਵੀ ਮੰਮੀ ਵਧੀਆ ਲੱਗਦੀ ਹੈ।
ਮੇਥਿਆਂ ਵਾਲੀਆਂ ਰੋਟੀਆਂ ਨਾ ਖਾਓ।
ਹਾਂਜੀ, ਇਹਦੇ ਨਾਲ ਮਰਜ਼ੀ।
ਧਰ ਕੇ ਉੱਤੇ।
ਹਾਂ, ਮੱਖਣੀ ਤਾਂ ਵਧੀਆ ਹੀ ਲੱਗਦੀ। ਆਪਾਂ ਜਦ ਵੀ ਰਿੜਕਦੇ ਹਾਂ, ਥੋੜ੍ਹੀ ਜਿਹੀ ਰੱਖ ਲੈਂਦੇ ਹਾਂ ਖਾਣ ਜੋਗੀ, ਬਾਕੀ ਗਰਮ ਕਰ ਲੈਂਦੇ ਹਾਂ। ਘਰ ਦਾ ਘਿਓ ਹੋ ਜਾਂਦਾ ਵਧੀਆ। ਥੋੜ੍ਹੀ ਜਿਹੀ ਮੱਖਣੀ ਗਰਮ ਕਰਕੇ ਨਾ ਆਪਾਂ ਠੰਡੀ ਹੋਈ ਫਰਿੱਜ 'ਚ ਰੱਖ ਦਾਂਗੇ। ਜਦੋਂ ਜੰਮ ਜੂਗੀ ਨਾ, ਐਨ ਘਿਓ ਜੰਮ ਜੂਗਾ, ਫਿਰ ਆਪਾਂ ਇੱਕ ਸਾਈਡ ਤੋਂ ਚਮਚੇ ਨਾਲ ਗਲੀ ਕੱਢ ਕੇ ਜੇ ਥੱਲੇ ਜਿਹੜਾ ਖੱਟਾ ਪਾਣੀ ਹੁੰਦਾ ਉਹ ਕੱਢ ਦਿੰਦੇ ਹਾਂ। ਕੱਢ ਕੇ ਫਿਰ ਘਿਓ ਗਰਮ ਕਰ ਲੈਂਦੇ ਹਾਂ। ਇੱਕ ਤਾਂ ਫਿਰ ਆਪਣਾ ਘਿਓ ਸੌਖੇ ਤਰੀਕੇ ਨਾਲ ਬਣ ਜਾਂਦਾ ਅਤੇ ਘਿਓ ਵੀ ਜ਼ਿਆਦਾ ਬਣ ਜਾਂਦਾ। ਹੁਣ ਤਾਂ ਆਪਾਂ ਜੀ ਬਸ ਇਹਨੂੰ ਦੋ ਤਿੰਨ ਕੁ ਮਿੰਟ ਵਾਸਤੇ ਹੀ ਕਰਾਂਗੇ, ਠੰਡੀ ਹੋਈ ਰੱਖ ਦਾਂਗੇ ਫਰਿੱਜ 'ਚ। ਆਪਾਂ ਇਹਨੂੰ ਲਗਾਤਾਰ ਇਸ ਤਰ੍ਹਾਂ ਹਿਲਾਈ ਜਾਵਾਂਗੇ, ਨਹੀਂ ਤਾਂ ਜੀ ਫਿਰ ਇਹ ਉਬਲ ਕੇ ਨਿਕਲ ਜਾਂਦੀ ਹੈ ਬਾਹਰ। ਹਾਂਜੀ, ਲਓ ਜੀ, ਆਪਾਂ ਨੇ ਨਾ ਘਿਓ ਨੂੰ ਗਰਮ ਕਰਕੇ ਠੰਡਾ ਕਰਕੇ ਫਰਿੱਜ 'ਚ ਰੱਖਤਾ ਸੀਗਾ। ਤੇ ਫਿਰ ਇੱਕ ਸਾਈਡ ਤੋਂ ਨਾ ਆਪਾਂ ਚਮਚੇ 'ਚ, ਕਈ ਹੁਣ ਆਪਾਂ ਗਲਾਸ ਵੀ ਵਿੱਚ ਦੇ ਸਕਦੇ ਹਾਂ, ਤੇ ਗਲਾਸ ਦੇ ਨਾਲ ਵੀ ਉਹ ਫਿਰ ਆਪਾਂ ਗਲਾਸ ਕੱਢ ਕੇ ਥੱਲੋਂ ਖੱਟਾ ਪਾਣੀ ਨਿਕਲ ਜਾਂਦਾ ਹੁੰਦਾ ਜੀ। ਤੇ ਆਪਾਂ ਇਹ ਚਮਚੇ ਦੀ ਸਹਾਇਤਾ ਦੇ ਨਾਲ ਹੀ ਇੱਕ ਸਾਈਡ ਤੋਂ ਖੱਟਾ ਪਾਣੀ ਕੱਢ ਕੇ ਜਿਹੜਾ ਘਿਓ ਸੀ ਗਰਮ ਕਰਕੇ ਆਪਾਂ ਨੇ ਇੱਕ ਪਾ ਲਿਆ ਜੀ ਕੇਨੀ ਦੇ ਵਿੱਚ।
ਬਹੁਤ ਵਧੀਆ ਆਪਣਾ ਜੀ ਘਿਓ ਬਣ ਕੇ ਹੋਇਆ ਤਿਆਰ। ਜਿਹੜੇ ਵੀਰ ਭੈਣ ਆਪਣੇ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਰੇ ਭੈਣ ਭਰਾ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। ਸਾਰੀਆਂ ਭੈਣਾਂ ਜੀ ਦੀਵਾਲੀ ਦੀ ਸਫਾਈ ਦੇ ਵਿੱਚ ਰੁੱਝੀਆਂ ਹੋਈਆਂ ਨੇ ਜੀ। ਆਹ ਦਿਨਾਂ ਦੇ ਵਿੱਚ ਜੀ ਕੰਮ ਜ਼ਿਆਦਾ ਹੀ ਵੱਧ ਜਾਂਦਾ, ਕਿਉਂਕਿ ਭੈਣਾਂ ਨੇ ਨਾਲ ਦੀ ਨਾਲ ਘਰ ਦਾ ਜਿਹੜਾ ਰੋਟੀ ਪਾਣੀ ਉਹ ਵੀ ਕਰਨਾ ਹੁੰਦਾ ਜੀ ਅਤੇ ਨਾਲ ਦੀ ਨਾਲ ਘਰ ਦੀ ਸਫਾਈ ਵੀ ਕਰਨੀ ਹੁੰਦਾ ਜੀ। ਕੰਮ ਵੱਧਦਾ ਹੀ ਜਾਂਦਾ ਜੀ, ਡਬਲ ਕੰਮ ਹੋ ਜਾਂਦਾ। ਹਾਂਜੀ, ਸਾਰੇ ਭੈਣ ਵੀਰ ਭੈਣ ਜੀ ਹੱਸਦੇ ਵੱਸਦੇ ਰਹੋ, ਖੁਸ਼ ਰਹੋ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।